ਕਹਿੰਦੇ ਜੇ ਕਰਾਮਾਤ ਨਹੀਂ ਕਰਨੀ ਤੇ ਦੀਨੇ ਇਸਲਾਮ ਚਾਹੋ। ਮਹਾਰਾਜ ਕਹਿੰਦੇ, ਹਮਕੋ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ। ਸਾਡੀ ਚੋਣ ਨਹੀਂ ਸਿੱਖ ਹੋਣਾ, ਪ੍ਰਭੂ ਦੇ ਹੁਕਮ 'ਚ ਸਿੱਖੀ ਮਿਲੀ। ਕਿਸੇ ਨੂੰ ਹਿੰਦੂ ਬਣਾਤਾ, ਕਿਸੇ ਨੂੰ ਮੁਸਲਮਾਨ। ਇਹ ਖੁਦਾ ਦਾ ਬਗੀਚਾ ਹੈ, ਵਾਹਿਗੁਰੂ ਦਾ ਬਾਗ ਹੈ, ਉਹਨੂੰ ਸਾਰੇ ਹੀ ਫੁੱਲ ਪਸੰਦ ਨੇ ਰੰਗ ਬਰੰਗੇ। ਤੁਸੀਂ ਕੌਣ ਹੋ ਸਭ ਨੂੰ ਮਿਟਾ ਕੇ ਇੱਕੋ ਰੰਗ ਕਰਨ ਵਾਲੇ? ਹਿੰਦੂਆਂ ਨੂੰ ਹਿੰਦੂ ਰਹਿਣ ਦਿਓ, ਮੁਸਲਮਾਨ ਮੁਸਲਮਾਨ ਰਹੋ ਤੇ ਸਿੱਖ ਸਿੱਖ ਰਹਿਣਗੇ। ਕਹਿੰਦੇ ਫਿਰ ਕਤਲ ਹੋਵੇਗਾ, ਮਕਤਲ ਦੇ ਵਿੱਚ ਮਕਤੂਲ ਬਣ ਕੇ ਬਹੋਗੇ ਫਿਰ ਤੁਸੀਂ। ਮਹਾਰਾਜ ਆਖਣ ਲੱਗੇ, ਐ ਕਾਜ਼ੀ ਵਹਾਬਦੀਨ, ਮੌਤ ਦਾ ਡਰ ਕਿਸ ਨੂੰ ਦਿੰਨਾ ਹੈ? ਮੈਂ ਜੋਤ ਹਾਂ, ਆ ਚੋਲਾ ਫਟੇਗਾ, ਨਵਾਂ ਚੋਲਾ ਤਿਆਰ ਹੈ, ਗੋਬਿੰਦ ਰਾਏ ਉਹ ਪਹਿਨ ਲਵਾਂਗਾ। ਆ ਦੀਵਾ ਟੁੱਟੇਗਾ, ਇਹ ਜੋਤ ਨਵੇਂ ਦੀਵੇ ਵਿੱਚ ਬਲ ਪਵੇਗੀ। ਮਰਨ ਦੇ ਲਈ ਤਿਆਰ ਹਾਂ, ਲਹੂ ਡੁੱਲ੍ਹੇਗਾ ਤੇ ਤਿਲਕ ਜੰਜੂ ਦਾ ਬਾਗ ਹਰਿਆ ਹੋਵੇਗਾ। ਜੇ ਸਿਰ ਨਾ ਦਿੱਤਾ, ਤੁਸੀਂ ਲੱਖਾਂ ਸਿਰ ਹਿੰਦੂਆਂ ਦੇ ਲਾਹ ਦੇਣੇ ਨੇ। ਇਹ ਸੌਦਾ ਫਾਇਦੇਵੰਦਾ ਹੈ, ਲੱਖਾਂ ਸਿਰਾਂ ਦੀ ਜਗ੍ਹਾ ਤੇ ਇੱਕ ਸਿਰ ਲੱਗ ਜਾਵੇ। ਖੈਰ, ਗੁਰੂ ਤੇਗ ਬਹਾਦਰ ਸਾਹਿਬ ਖੁਦ ਖੁਦਾ ਨੇ। ਮੌਤ ਦਾ ਕਿਉਂ ਡਰ? ਜਾਨੇ ਬਹਾਦਰ ਰਸੀਦੇ ਬੇਫਨਾ, ਬੰਤਾ ਸਿੰਘ ਛੀਨਾ ਗੁਫਤ, ਮੌਤ ਬੁਵਦ ਰਾਹਏ ਦੀਦਾਰੇ ਖੁਦਾ। ਗੁਰੂ ਤੇਗ ਬਹਾਦਰ ਜੀ ਫਨਾ ਹੋਣ ਤੋਂ ਰਹਿਤ ਨੇ। ਉਹ ਜੋਤ ਸਦੀਵੀ ਹੈ। ਮੌਤ ਤੇ ਉਹਨਾਂ ਦੇ ਲਈ ਨਿਰਗੁਣ ਵਿੱਚ ਅਭੇਦਤਾ ਹੈ। ਸਰਗੁਣ ਚੋਲਾ ਛੱਡਿਆ ਤੇ ਨਿਰਗੁਣ ਵਿੱਚ ਮਿਲ ਗਏ। ਆਂਹਦੇ ਨੇ ਵੀ ਫਿਰ ਉੱਥੇ ਸੈਯਦ ਜਲਾਲੂਦੀਨ ਤਲਵਾਰ ਸੂਤ ਕੇ ਖਲੋਤਾ ਗੁਰਾਂ ਨੂੰ ਡਰਾਉਣ ਲਈ। ਮਹਾਰਾਜ ਮੁਸਕਰਾਏ। ਕਹਿੰਦੇ, ਔਰੰਗਜ਼ੇਬ, ਵਹਾਬਦੀਨ, ਤਲਵਾਰ ਨਾਲ ਮੈਨੂੰ ਡਰਾਉਂਦੇ ਹੋ? ਮੈਂ 14 ਸਾਲਾਂ ਦਾ ਸੀ, ਕਰਤਾਰਪੁਰ ਦੇ ਯੁੱਧ ਵਿੱਚ ਐਸੀ ਤਲਵਾਰ ਚਲਾਈ, ਮੇਰੇ ਬਾਪੂ ਗੁਰੂ ਹਰਗੋਬਿੰਦ ਕਹਿੰਦੇ, ਤੁਹਾਡਾ ਨਾਮਕਰਨ ਸੱਚਾ ਹੀ ਕੀਤਾ ਹੈ, ਤੁਹਾਡੇ ਵਰਗੀ ਤੇਗ ਨਹੀਂ ਕੋਈ ਚਲਾਉਂਦਾ, ਤੇਗ ਬਹਾਦਰ ਹੋ, ਤੇਗ ਦੇ ਧਨੀ ਹੋ।
ਅੱਛਾ, ਵੈਸੇ ਪਰਸ਼ੀਅਨ ਦੇ ਵਿਦਵਾਨਾਂ ਲਿਖਿਆ ਵੀ ਉਦੋਂ ਔਰੰਗਜ਼ੇਬ ਦਿੱਲੀ 'ਚ ਨਹੀਂ ਸੀ, ਦੱਖਣ ਗਿਆ ਸੀ ਬਗਾਵਤ ਦਬਾਉਣ। ਪਰ ਇਹ ਚਾਲ ਹੁੰਦੀ ਹੈ ਸਮਕਾਲੀ ਲਿਖਾਰੀਆਂ ਦੀ, ਆਪਣੇ ਬਾਦਸ਼ਾਹ ਨੂੰ ਬਦਨਾਮੀ ਤੋਂ ਬਚਾਉਣਾ। ਗੁਨਾਹ ਵੱਡਾ ਹੋਣ ਲੱਗਾ ਸੀ ਦਿੱਲੀ 'ਚ, ਲਿਖਤਾਂ ਲਿਖ ਦਿਓ ਵੀ ਉਹ ਤੇ ਗਿਆ ਸੀ ਜੀ ਹਸਨ ਅਬਦਾਲ ਵੱਲ ਬਗਾਵਤ ਦਬਾਉਣ। ਉਰਾਂ ਪਰਾਂ ਹੀ ਹੁੰਦੇ ਨੇ ਰਾਜੇ ਜਦੋਂ ਕੁਕਰਮ ਕੋਈ ਕਰਵਾਉਣਾ ਹੁੰਦਾ ਹੈ। ਤੇ ਬਾਕੀ ਰਾਜ ਭਾਗ ਦੀ ਤਾਕਤ ਹੈ, ਕਲਮ ਅਧੀਨ ਚੱਲਦੀ ਹੈ ਰਾਜ ਭਾਗ ਦੇ। ਰਾਜੇ ਲੋਕ ਜੋ ਮਰਜ਼ੀ ਬਿਆਨ ਲਿਖਵਾ ਲੈਣ ਤੇ ਸਾਡੇ ਵਾਲੇ ਸਿੱਖ ਪ੍ਰਚਾਰਕ ਪੜ੍ਹ ਪੜ੍ਹ ਕੇ ਉਹਨਾਂ ਦੀਆਂ ਹੀ ਬਾਤਾਂ ਸੁਣਾਈ ਜਾਣਗੇ, ਨਹੀਂ ਜੀ, ਔਰੰਗਜ਼ੇਬ ਤੇ ਦਿੱਲੀ ਨਹੀਂ ਸੀ। ਆਹ ਹੁਣ ਕਵਿਤਾ ਸੁਣਿਓ ਧਿਆਨ ਨਾਲ, ਕਿਹਨੂੰ ਸੰਬੋਧਿਤ ਹੋ ਰਹੇ ਨੇ ਗੁਰੂ ਤੇਗ ਬਹਾਦਰ ਸਾਹਿਬ। ਵਹਾਬਦੀਨ ਵੀ ਸਾਹਮਣੇ ਹੈ, ਔਰੰਗਜ਼ੇਬ ਵੀ ਸਾਹਮਣੇ ਹੈ, ਸੈਫਦੀਨ ਵੀ ਸਾਹਮਣੇ ਹੈ। ਗਰਜਵੀਂ ਆਵਾਜ਼ ਵਿੱਚ ਗੁਰੂ ਤੇਗ ਬਹਾਦਰ ਨੇ ਜੋ ਆਖਿਆ, ਕਵੀ ਗੁੰਚਾ ਨੇ ਲਿਖਿਆ ਹੋਇਆ ਹੈ। ਮੈਂ ਹਾਂ ਤੇਗ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਇਹਦਾ ਮਤਲਬ ਜੋ ਗੁਰੂ ਤੇਗ ਬਹਾਦਰ ਕਹਿ ਰਹੇ ਨੇ ਵੀ ਮੇਰੇ ਬਾਪ ਨੇ ਦੋ ਤੇਗਾਂ ਪਾਈਆਂ ਮੀਰੀ ਪੀਰੀ ਦੀ, ਗੁਰੂ ਹਰਗੋਬਿੰਦ ਸਾਹਿਬ, ਤੇ ਤੇਰਾ ਬਾਪ ਸ਼ਾਹਜਹਾਨ ਮੇਰੇ ਬਾਪ ਤੇ ਤੇਗਾਂ ਦੀ ਪਰਖ ਕਰਦਾ ਰਿਹਾ। ਚਾਰ ਯੁੱਧ ਲੜੇ, ਚਾਰੇ ਹੀ ਹਾਰ ਗਿਆ। ਤੇ ਮੇਰੇ ਫਰਜ਼ੰਦ ਗੋਬਿੰਦ ਰਾਏ ਨੇ ਜਦੋਂ ਫੜੀ ਨਾ ਤੇਗ, ਇਹ ਪੇਸ਼ੀਨ ਗੋਈ ਹੈ ਔਰੰਗਜ਼ੇਬ, ਤੇਰੇ ਸਿਪਾਹੀਆਂ ਦੀਆਂ ਲੱਖਾਂ ਤੇਗਾਂ ਟੁੱਟ ਜਾਣੀਆਂ ਨੇ ਉਸ ਦਿਨ। ਇਤਿਹਾਸ ਗਵਾਹ ਹੈ। 14 ਜੰਗਾਂ ਗੋਬਿੰਦ ਰਾਏ ਨੇ ਮੁਗਲੀਆ ਸਲਤਨਤ 22 ਧਾਰ ਦੇ ਰਾਜਿਆਂ ਨਾਲ ਲੜੀਆਂ, ਔਰ 14 ਜੰਗਾਂ ਵਿੱਚ ਕਿਸੇ ਮਾਈ ਨੇ ਲਾਲ ਨਹੀਂ ਜਣਿਆ ਜਿਹਨੇ ਗੁਰੂ ਗੋਬਿੰਦ ਸਿੰਘ ਦਾ ਇੱਕ ਨਹੁੰ ਤੱਕ ਉਖਾੜ ਦਿੱਤਾ ਹੋਵੇ। ਔਰ ਇਹ ਮੈਂ ਨਹੀਂ ਕਹਿ ਰਿਹਾ, ਮੁਸਲਮਾਨ ਵਡਿਆਈ ਕਰ ਰਿਹਾ, ਅੱਲਾ ਯਾਰ ਖਾਂ। ਮੈਂ ਵਡਿਆਈ ਕਰਾਂਗਾ, ਤੁਸੀਂ ਕਹਿਣਾ ਲੈ ਆਪਦੇ ਭਾਂਡੇ ਨੂੰ ਤੇ ਸਾਰੇ ਹੀ ਸਲਾਹੁੰਦੇ ਨੇ। ਉਹ ਕਹਿੰਦਾ, ਜਿਸ ਰਨ ਮੇਂ ਲੜਾ ਬੇਸਰੋ ਸਾਮਾਨ ਲੜਾ ਤੂੰ, 100 ਸਿੰਘ ਲੀਏ ਲਾਖੋਂ ਪੇ ਜਾ ਜਾ ਕੇ ਪੜਾ ਤੂੰ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਉਹ ਗੋਬਿੰਦ ਕੀ ਕਮ ਹੈ।
इंसाफ करे गर यह ज़माना तो यकीन है, कह दो कि गुरु गोबिंद सिंह का सानी नहीं है। ਇਹਨੂੰ ਬਾਣੀ ਕੀ ਆਂਹਦੀ ਹੈ? ਗੁਰ ਨਾਲ ਤੁਲ ਨਾ ਲੱਗਈ, ਖੋਜ ਡਿਠਾ ਬ੍ਰਹਮੰਡ। There is none to compare with Guru Gobind Singh. ਕੋਈ ਚੰਮ ਦਾ ਲਫਾਫਾ ਨਹੀਂ ਹੋਇਆ ਜਿਹੜਾ ਗੁਰਾਂ ਦੇ ਤੁੱਲ ਹੋਵੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਾਰੇ ਅੱਲਾ ਯਾਰ ਖਾਂ ਕਹਿੰਦਾ, ਜਦੋਂ ਵੀ ਲੜੇ, ਮੁੱਠੀ ਭਰ ਸਿਪਾਹੀ ਲੈ ਕੇ ਲੱਖਾਂ ਨਾਲ ਲੜੇ ਨੇ। ਐਸੀ ਤਲਵਾਰ ਚਲਾਈ ਸੀ ਗੁਰਾਂ ਨੇ। ਖੈਰ, ਕਹਿੰਦੇ ਆਖਰੀ ਇੱਛਾ ਦੱਸੋ। ਗੁਰੂ ਤੇਗ ਬਹਾਦਰ ਮਹਾਰਾਜ ਆਖਣ ਲੱਗੇ, ਮੈਂ ਖੂਹੀ ਚੋਂ ਜਲ ਲੈ ਕੇ ਇਸ਼ਨਾਨ ਕਰਾਂਗਾ, ਜਪਜੀ ਸਾਹਿਬ ਦਾ ਪਾਠ ਕਰਾਂਗਾ, ਜੱਲਾਦ ਦੀ ਤਲਵਾਰ ਚੱਲ ਜਾਣੀ ਚਾਹੀਦੀ ਹੈ। ਗੁਰਾਂ ਨੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ, ਸੈਯਦ ਜਲਾਲੂਦੀਨ ਦੀ ਤਲਵਾਰ ਚੱਲੀ। 1732 ਬਿਕਰਮੀ ਮੱਘਰ ਸੁਦੀ ਪੰਚਮੀ ਨੂੰ ਗੁਰਦੇਵ ਚਾਂਦਨੀ ਚੌਂਕ ਦਿੱਲੀ ਸ਼ਹੀਦ ਹੋਏ। ਸੀਸ ਬਾਬਾ ਜੈਤਾ ਜੀ ਅਨੰਦਪੁਰ ਨੂੰ ਲੈ ਗਏ, ਧੜ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਰਾਏ ਸੈਨਾ ਆਪਣੇ ਮਹਿਲ 'ਚ ਲੈ ਗਏ, ਸੰਸਕਾਰ ਕੀਤਾ। ਧੜ ਦੇ ਸੰਸਕਾਰ ਦੀ ਜਗ੍ਹਾ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ। ਸੀਸ ਦੇ ਸੰਸਕਾਰ ਵਾਲੀ ਜਗ੍ਹਾ ਤੇ ਗੁਰਦੁਆਰਾ ਸੀਸਗੰਜ ਅਨੰਦਪੁਰ ਸਾਹਿਬ ਬਣਿਆ ਹੈ। ਤੇ ਗਵਾਹੀ ਭਰੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਸ਼ਹਾਦਤ ਦੀ ਬਚਿੱਤਰ ਨਾਟਕ ਵਿੱਚ ਦਸਮ ਗ੍ਰੰਥ ਅੰਦਰ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ, ਬਡੋ ਕਲੂ ਮਹਿ ਸਾਕਾ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਆਹ ਲਫ਼ਜ਼ ਕਿਉਂ ਵਰਤਿਆ ਹੈ? ਵੀ ਗੁਰੂ ਤੇਗ ਬਹਾਦਰ ਵਰਗੀ ਕਿਰਿਆ ਨਹੀਂ ਕਿਸੇ ਨੇ ਕੀਤੀ। ਸ਼ਹੀਦੀਆਂ ਤੇ ਲੱਖਾਂ ਹੋਈਆਂ ਨੇ, ਇਹ ਕਿਉਂ ਵਿਲੱਖਣ ਹੈ? ਦੁਨੀਆ 'ਚ ਜਿੰਨੀਆਂ ਵੀ ਸ਼ਹੀਦੀਆਂ ਹੋਈਆਂ, ਉਹ ਆਪਣੇ ਧਰਮ ਪਿੱਛੇ ਹੋਈਆਂ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੂਜੇ ਧਰਮ ਦੇ ਚਿੰਨ੍ਹ ਰੱਖਣ ਲਈ ਹੋਈ। ਬਾਣੀ 'ਚ ਸਾਫ਼ ਲਿਖਿਆ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਅਸੀਂ ਹਿੰਦੂ ਨਹੀਂ, ਅਸੀਂ ਮੁਸਲਮਾਨ ਨਹੀਂ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਗੁਰੂ ਨਾਨਕ ਸਾਹਿਬ ਕਹਿੰਦੇ, ਸਤ ਸੰਤੋਖ ਦਇਆ ਧਰਮ ਦਾ ਜੰਜੂ ਹੈਗਾ, ਸ਼ੁਭ ਗੁਣਾਂ ਦਾ, ਪਾਓ। ਮੈਂ ਇਹ ਜੰਜੂ ਨਹੀਂ ਪਾਉਣਾ ਸੂਤ ਦਾ, ਮੈਂ ਸਿੱਖ ਧਰਮ ਸ਼ੁਰੂ ਕੀਤਾ ਹੈ।
ਗੁਰੂ ਗੋਬਿੰਦ ਸਿੰਘ ਨੇ ਮੋਹਰ ਲਾਈ ਹੈ, ਤਿੰਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ, ਨਾਨਕ ਰਾਏ ਸਭ ਸਿੱਖਨ ਕੋ ਸੁਖ ਦਏ, ਜਹ ਤਹ ਭਏ ਸਹਾਇ। ਤਿਨ ਇਹ ਕਲਮੋਂ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਸ਼ੁਰੂ ਕੀਤਾ ਹੈ। ਸਾਫ਼ ਲਿਖੀ ਹੈ ਸਿੱਖੀ ਦੀ ਡੈਫੀਨੇਸ਼ਨ ਬਾਣੀ ਵਿੱਚ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸਨਾਨ ਕਰੇ, ਅੰਮ੍ਰਿਤਸਰ ਨਹਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹੈ ਜਾਵੈ। ਸਾਡਾ ਸਿਧਾਂਤ ਹੈ ਜੀ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇੱਕ ਅਕਾਲ ਪੁਰਖ ਦਾ, ਵਾਹਿਗੁਰੂ ਦਾ, ਪ੍ਰਭੂ ਦਾ ਪੁਜਾਰੀ ਹੈ ਸਿੱਖ। ਤਾਂ ਹੀ ਆਖਿਆ ਪਹਿਲੇ ਜਾਮੇ ਵਿੱਚ ਗੁਰੂ ਨਾਨਕ ਸਾਹਿਬ ਨੇ, ਮੈਂ ਧੱਕੇ ਨਾਲ ਜੰਜੂ ਪੈਣ ਨਹੀਂ ਦੇਣਾ। ਤੇ ਨੌਵੇਂ ਜਾਮੇ ਗੁਰੂ ਤੇਗ ਬਹਾਦਰ ਗਰਜ ਕੇ ਆਖਣ ਲੱਗੇ, ਮੈਂ ਹਿੰਦੂ ਵੀਰਾਂ ਦੇ ਗਲੋਂ ਧੱਕੇ ਨਾਲ ਜੰਜੂ ਲਹਿਣ ਨਹੀਂ ਦੇਣਾ। ਤਾਂ ਇਹ ਵਿਲੱਖਣ ਕੁਰਬਾਨੀ ਹੈ, ਸ਼ਹੀਦੀ ਹੈ। ਇੱਥੇ ਦੂਸਰੇ ਧਰਮ ਦੇ ਚਿੰਨ੍ਹ ਗੁਰਾਂ ਨੇ ਰੱਖੇ। ਪਰ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੇ ਇੱਕ ਅਗੰਮੀ ਕਵਿਤਾ ਲਿਖੀ। ਕਵੀ ਸੈਨਾਪਤ ਹੋਏ ਨੇ ਗੁਰੂ ਗੋਬਿੰਦ ਸਿੰਘ ਦੇ 52 ਕਵੀਆਂ ਚੋਂ ਇੱਕ। ਸ੍ਰੀ ਗੁਰੂ ਸੋਭਾ ਉਹਨਾਂ ਗ੍ਰੰਥ ਲਿਖਿਆ ਤੇ ਉਹਦੇ ਵਿੱਚ ਉਹ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰਿਸ਼ਟੀ ਦੀ ਚਾਦਰ ਹੈ ਗੁਰੂ ਤੇਗ ਬਹਾਦਰ। ਭਾਵ ਸ੍ਰਿਸ਼ਟੀ ਚੋਂ ਜਿਹੜਾ ਵੀ ਸ਼ਰਨ ਆਵੇਗਾ ਉਹਦੀ ਰੱਖਿਆ ਹੋਵੇਗੀ। ਹੁਣ ਹੋਇਆ ਕੀ, ਉਸ ਵਕਤ ਹਿੰਦੂ ਸ਼ਰਨ ਚ ਆਏ, ਹਿੰਦੂ ਵੀਰਾਂ ਦੇ ਧਰਮ ਦੀ ਇੱਜ਼ਤ ਨੂੰ ਚਾਦਰ ਬਣ ਕੇ ਕੱਜ ਲਿਆ ਗੁਰੂ ਤੇਗ ਬਹਾਦਰ ਨੇ। ਹਿੰਦੂ ਵੀਰਾਂ ਨਾਮ ਪਾਤਾ ਹਿੰਦ ਦੀ ਚਾਦਰ। ਉਹ ਆਪਣੀ ਜਗ੍ਹਾ ਠੀਕ ਨੇ, ਅਦਬ ਦੇ ਰਹੇ ਨੇ, ਪਰ ਅਸੀਂ ਸ੍ਰਿਸ਼ਟੀ ਦੀ ਚਾਦਰ ਕਹਿਣਾ ਸਿੱਖਾਂ ਨੇ, ਕਿਉਂਕਿ ਉਹ ਜਗਤ ਗੁਰੂ ਹੈ। ਕਈਆਂ ਸਿੱਖਾਂ ਨੂੰ ਤਕਲੀਫ ਹੋ ਰਹੀ ਹੈ ਵੀ ਹਿੰਦੂ ਹਿੰਦ ਦੀ ਚਾਦਰ ਕਿਉਂ ਕਹਿ ਰਹੇ ਨੇ, ਫਿਰ ਹੋਰ ਕੀ ਆਖਣ ਦੱਸੋ? ਜੇ ਉਹ ਕਹਿਣਗੇ ਨਹੀਂ ਸਾਡੇ ਧਰਮ ਦੀ ਪੱਤ ਢੱਕੀ, ਆਪਾਂ ਕਹਿਣਾ ਕ੍ਰਿਤਘਣ ਨੇ। ਤੇ ਜੇ ਉਹ ਅਦਬ ਦੇ ਰਹੇ ਨੇ, ਆਪਾਂ ਫਿਰ ਵੀ ਨਹੀਂ ਉਹਨਾਂ ਦੇ ਅਲਫਾਜ਼ ਪਸੰਦ ਕਰ ਰਹੇ। ਡਿਸਾਈਡ ਕਰੋ ਨਾ ਚਾਹੁੰਦੇ ਕੀ ਆ ਆਪਾਂ। ਤੋ ਥੋੜਾ ਜਿਹਾ ਸਿਆਣਪ ਨਾਲ ਸੋਚਿਆ ਕਰੋ। ਜਗਤ ਦੀ ਚਾਦਰ ਆਪਾਂ ਇਸ ਲਈ ਕਹਿ ਦਿੰਨੇ ਆ, ਜੋ ਵੀ ਸ਼ਰਨ ਆਵੇ, ਉਦੋਂ ਹਿੰਦੂ ਆਏ ਰੱਖ ਲਏ, ਜੇ ਦੁਖੀਆ ਕੋਈ ਹੋਰ ਹੁੰਦਾ, ਰਾਖ ਲੀਏ ਸਤਿਗੁਰ ਕੀ ਸਰਣ। ਜਿਹੜਾ ਗੁਰੂ ਦੀ ਸ਼ਰਨ ਆਵੇਗਾ, ਉਹਦੀ ਰੱਖਿਆ ਹੋਵੇਗੀ। ਜੈ ਜੈਕਾਰ ਹੋਆ ਜਗ ਅੰਤਰ, ਪਾਰ ਬ੍ਰਹਮ ਮੇਰੋ ਤਾਰਨ ਤਰਨ। ਤੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਹਿਊਮਨ ਰਾਈਟਸ ਲਈ, ਮਨੁੱਖੀ ਅਧਿਕਾਰਾਂ ਲਈ, ਤਿਲਕ ਜੰਜੂ ਲਈ, ਇਨਸਾਨੀਅਤ ਲਈ, ਭਾਰਤ ਵਰਸ਼ ਲਈ ਸ਼ਹਾਦਤ ਦੀ ਅਵਧੀ ਮਾਣੀ। ਆ 25 ਨਵੰਬਰ 2025 ਨੂੰ 350 ਸਾਲਾ ਸ਼ਹੀਦੀ ਗੁਰਪੁਰਬ ਸਿੱਖ ਤੇ ਹਿੰਦੂ ਦੇਸ਼ਾਂ ਦੇਸ਼ਾਂਤਰਾਂ ਵਿੱਚ ਮਨਾ ਰਹੇ ਨੇ। ਤੋ ਮੈਂ ਬੇਨਤੀ ਕਰਦਾ ਹੁੰਨਾ, ਹਿਊਮਨ ਰਾਈਟਸ ਦੀ ਪਹਿਰੇਦਾਰ ਹੈ UNO, ਇਹਦੋਂ ਵੱਡੀ ਕੁਰਬਾਨੀ ਹੈ ਹੀ ਕੋਈ ਨਹੀਂ ਮਨੁੱਖੀ ਅਧਿਕਾਰਾਂ ਲਈ। ਉਹਨਾਂ ਨੂੰ ਚਾਹੀਦਾ ਗਲੋਬਲ ਲੈਵਲ ਤੇ ਹਰ ਸਾਲ ਹੀ ਸ਼ਹੀਦੀ ਦਿਹਾੜਾ ਮਨਾਉਣਾ। ਦੂਸਰੇ ਧਰਮ ਦੇ ਧਾਰਮਿਕ ਚਿੰਨ੍ਹ ਰੱਖੇ ਨੇ, ਧਰਮ ਦੀ ਆਜ਼ਾਦੀ ਦੀ ਬਾਤ ਪਾਈ ਹੈ। ਤੋ ਇਹ ਸਭ ਨੂੰ ਰਲ ਮਿਲ ਕੇ ਦਿਹਾੜਾ ਚੜ੍ਹਦੀ ਕਲਾ ਨਾਲ ਮਨਾਉਣਾ ਚਾਹੀਦਾ ਹੈ। ਇੱਕ ਫਾਰਸੀ ਦਾ ਸ਼ੇਰ ਮੈਂ ਲਿਖਿਆ ਗੁਰਾਂ ਦੀ ਸ਼ਹੀਦੀ ਤੇ, ਖੂਨੇ ਤੇਗ ਬਹਾਦਰ ਚਮਨ ਰਾ ਹਰਾ ਕੁਨਦ, ਤਿਲਕ ਓ ਜੰਜੂ ਰਾ ਜ਼ੋ ਮੌਤ ਜੁਦਾ ਕੁਨਦ, ਬੰਤਾ ਸਿੰਘ ਸ਼ੀਨਾ ਗੁਫਤ ਗੁਲਜ਼ਾਰੇ ਦੀਨ ਜ਼ ਲਹੂ ਸ਼ਾਦਾਬ ਸ਼ੁਦ, ਜ਼ੁਲਮਤ ਸ਼ਿਕਸਤ ਰਾਹੇ ਹੱਕ ਪੁਰ ਨੂਰ ਸ਼ੁਦ। ਗੁਰੂ ਤੇਗ ਬਹਾਦਰ ਦੇ ਲਹੂ ਨੇ ਤਿਲਕ ਜੰਜੂ ਦਾ ਬਾਗ ਹਰਿਆ ਕਰ ਦਿੱਤਾ, ਮੁਰਝਾਏ ਹੋਏ ਬਾਗ ਨੂੰ ਫਿਰ ਸੁਰਜੀਤ ਕਰ ਦਿੱਤਾ। ਜੇ ਹਿੰਦੂ ਧਰਮ ਦਾ ਗੁਲਿਸਤਾਨ ਖਿੜਿਆ ਹੈ, ਜੇ ਹਿੰਦੁਸਤਾਨੀਆਂ ਦੇ ਧਰਮ ਦਾ ਦੀਵਾ ਬਲਦਾ ਏ, ਇਹ ਬਾਪੂ ਗੁਰੂ ਤੇਗ ਬਹਾਦਰ ਦੇ ਲਹੂ ਦੀ ਬਦੌਲਤ ਆ। ਕਿਧਰੇ ਪਾਣੀ ਬਣ ਕੇ ਲੱਗਿਆ, ਬਾਗ ਹਰਿਆ, ਕਿਧਰੇ ਤੇਲ ਬਣ ਕੇ ਧਰਮ ਦੇ ਦੀਵੇ 'ਚ ਪਿਆ ਤੇ ਦੀਵਾ ਜਗਮਗ ਜਗਮਗ ਕਰ ਰਿਹਾ ਹੈ। ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨੀ ਨਾ ਕਰਦੇ, ਸ਼ਹਾਦਤ ਨਾ ਦਿੰਦੇ, ਤੇ ਅੱਜ ਹਿੰਦ ਧਰਮ ਕਿਧਰੇ ਨਾ ਦਿਖਦਾ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮਹਿ ਰਹਿਆ ਸਮਾਏ, ਗੁਰ ਪਰਮੇਸ਼ਰ ਪਾਰ ਬ੍ਰਹਮ ਗੁਰ ਡੁੱਬਦਾ ਲਏ ਤਰਾਏ। ਗੁਰੂ ਤੇਗ ਬਹਾਦਰ ਪਰਮੇਸ਼ਵਰ ਸਰੂਪ ਨੇ, ਡੁੱਬਦਿਆਂ ਨੂੰ ਮੋਢਾ ਲਾਉਣ ਵਾਲੇ ਨੇ।